ਲੈ, ਅੱਜ ਫੇਰ ਫੋਟੋ ਅਗਾੜੀ ਮੂੰਹ ਚੁੱਕ ਕੇ ਖਲੋ ਗਿਆ। ਕਿੰਨੀ ਵਾਰ ਇਹਨੂੰ ਸਮਝਾਇਆ, ਪਰ ਜਦੋਂ ਵੀ ਉਦਾਸ ਹੁੰਦਾ ਨਾ, ਮਾਂ ਨੂੰ ਯਾਦ ਇਹਨੇ ਕਰਨਾ ਹੀ ਹੁੰਦਾ। ਗੌਰਵ।
ਹਾਂ ਤਾਈ।
ਕੀ ਵੇਹਨਾ?
ਕੁਛ ਨਹੀਂ।
ਤਰਸ ਤੇ ਤੇਰਾ ਬੜਾ ਆਉਂਦਾ। ਤੇਰੇ ਦਿਲ 'ਚ ਵੇਖ ਲਾ ਆਪਣੀ ਮਾਂ ਵਾਸਤੇ ਕਿੰਨੀ ਖਿੱਚ ਵਾ, ਕਿੰਨਾ ਯਾਦ ਕਰਦਾ ਵਾ, ਕਿੰਨਾ ਜੀ ਨੂੰ ਕੁਛ ਹੁੰਦਾ ਵੇਖ ਕੇ। ਪਰ ਇੱਕ ਉਹ ਆ ਕਿ ਜਿਹਨੇ ਆਪਣੀਆਂ ਖੁਸ਼ੀਆਂ ਵਾਸਤੇ ਨਾ ਤੇਰੇ ਵੱਲ ਅੱਜ ਤੱਕ ਕਦੀ ਮੁੜ ਕੇ ਪਿਛਾਂਹ ਵੇਖਿਆ ਹੀ ਨਹੀਂ ਵੀ ਮੇਰਾ ਮੁੰਡਾ ਕਿੱਥੇ ਆ, ਕਿੱਥੇ ਨਹੀਂ। ਤੈਨੂੰ ਪਤਾ, ਜਦੋਂ ਉਹਦਾ ਵਿਆਹ ਕੀਤਾ ਸੀ, ਬੜਾ ਜ਼ੋਰ ਲਾਇਆ ਸੀ ਸਾਰਿਆਂ ਵੀ ਮਾਂ ਵਾ, ਤੇਰਾ ਕਿੱਦਾਂ ਜੀ ਕਰਦਾ ਛੱਡ ਕੇ ਜਾਣ ਨੂੰ, ਨਾਲ ਹੀ ਲੈ ਜਾ ਇਹਨੂੰ। ਨਾਲੇ ਕਿਹੜਾ ਬਗਾਨੇ ਘਰ ਜਾਣਾ ਸੀ, ਉਹ ਵੀ ਆਪਣਾ ਹੀ ਘਰ ਸੀ। ਪਰ ਉਹਨੇ ਧਿਆਨ ਹੀ ਨਹੀਂ ਦਿੱਤਾ। ਤੇ ਮੈਂ ਤੇ ਪੁੱਤ ਤੈਨੂੰ ਇੱਕੋ ਗੱਲ ਸਮਝਾਉਂਦੀ ਆਈ ਵੀ ਜਦੋਂ ਉਹਨੇ ਨਹੀਂ ਤੇਰਾ ਸੋਚਿਆ, ਉਹਨੇ ਨਹੀਂ ਤੇਰੇ ਵੱਲ ਕੋਈ ਧਿਆਨ ਦਿੱਤਾ, ਇੱਕ ਹਿਸਾਬ ਦਾ ਤੈਨੂੰ ਤੋੜ ਕੇ ਸੁੱਟ ਗਈ ਇੱਥੇ ਕਿ ਮੇਰੀ ਗਾੜਲੀ ਜ਼ਿੰਦਗੀ 'ਚ ਕੋਈ ਫਰਕ ਨਾ ਪਵੇ, ਤੇ ਤੂੰ ਕਿਉਂ ਐਵੇਂ ਫੋਟੋ ਅਗਾੜੀ ਤੀਜੇ ਕੁ ਦਿਨ ਖਲੋਤਾ ਰਹਿਣਾ ਵਾ? ਕੋਈ ਲੋੜ ਨਹੀਂ ਆ, ਹੈਗੇ ਅਸੀਂ। ਜੇ ਅੱਜ ਤੱਕ ਤੈਨੂੰ ਸਾਂਭਦੇ ਆਏ ਆ ਨਾ, ਤੇ ਗਾਂਹ ਵੀ ਸਾਂਭ ਲਾਂਗੇ। ਮੇਰਾ ਪੁੱਤ ਕਿਤੇ ਵਾਧੂ ਆਇਆ ਵਾ? ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵਾ, ਐਵੇਂ ਉਦਾਸ ਜਿਹਾ ਨਾ ਹੋਇਆ ਕਰ, ਮੈਨੂੰ ਚੰਗਾ ਨਹੀਂ ਲੱਗਦਾ। ਨਾ ਤੂੰ ਕਿਉਂ ਰੋਨਾ ਵਾ? ਕਿਉਂ ਰੋਣਾ ਤੂੰ? ਰੋਣ ਦੀ ਲੋੜ ਹੀ ਕੋਈ ਨਹੀਂ ਆ। ਕੋਈ ਗੱਲ ਨਹੀਂ, ਇੰਨਾ ਸਫ਼ਰ ਤੇਰਾ ਕੱਟ ਗਿਆ ਵਾ ਨਾ, ਤੇ ਗਾਂਹ ਵੀ ਕੱਟ ਜੂਗਾ। ਰਾਜਵੀਰ ਤੇਰੇ ਨਾਲ ਭਰਾ ਤੋਂ ਘੱਟ ਕਰਦਾ ਵਾ, ਜਾਂ ਅਸੀਂ ਮਾਂ ਪਿਓ ਤੋਂ ਘੱਟ ਕਰਦੇ ਆ? ਤੇ ਤੇਰੀ ਬੁੱਢੀ ਦਾਦੀ, ਉਹ ਵੀ ਕਿੰਨਾ ਕਰਦੀ ਆ। ਇਹੋ ਜਿਹੇ ਇਨਸਾਨ ਨੂੰ ਤੇ ਕਦੀ ਯਾਦ ਕਰਨਾ ਹੀ ਨਹੀਂ ਚਾਹੀਦਾ। ਚੱਲ ਆ ਇੱਧਰ ਆ, ਚੱਲ ਇੱਧਰ ਆ, ਬਹਿ ਇੱਥੇ। ਮੈਂ ਤੇਰੇ ਲਈ ਦੁੱਧ ਲੈ ਕੇ ਆਵਾਂ ਗਰਮ ਕਰਕੇ।
ਤਾਈ ਸਹੀ ਕਹਿੰਦੀ ਆ, ਜਦੋਂ ਉਹਨੇ ਨਹੀਂ ਮੇਰਾ ਸੋਚਿਆ ਤੇ ਮੈਂ ਵੀ ਉਹਦੇ ਬਾਰੇ ਸੋਚਦਾ ਰਹਿਣਾ ਵਾਂ। ਕਦੀ ਉਹਨੇ ਮੈਨੂੰ ਫੋਨ ਨਹੀਂ ਕੀਤਾ, ਫੋਨ ਤੇ ਦੂਰ ਦੀ ਗੱਲ, ਕਦੀ ਇਹ ਨਹੀਂ ਕਿਹਾ ਕਿ ਆ ਦੋ ਦਿਨ ਇੱਥੇ ਰਹਿ। ਤੇ ਮੈਂ ਵੀ ਸ਼ਦਾਈਆਂ ਵਾਂਗੂ ਉਹਨੂੰ ਯਾਦ ਕਰਦਾ ਰਹਿਣਾ ਵਾਂ। ਮੈਂ ਵੀ ਨਹੀਂ ਹੁਣ ਯਾਦ ਕਰਿਆ ਕਰਨਾ, ਜਦੋਂ ਕਿਸੇ ਨੂੰ ਮੇਰੀ ਫਿਕਰ ਨਹੀਂ ਆ, ਮੈਂ ਕਿਉਂ ਸੋਚਾਂ।
ਇੰਨੇ ਸਾਲ ਹੋ ਗਏ ਆ ਗਈ ਨੂੰ, ਅੱਜ ਵੀ ਮਾੜੀ ਜਿਹੀ ਗੱਲ ਹੁੰਦੀ ਆ, ਫੋਟੋ ਅਗਾੜੀ ਜਾ ਕੇ ਖਲੋ ਜਾਂਦਾ। ਲੈ ਫੜ, ਪੀ ਕੇ ਨਾ, ਤੇ ਤਾਇਆ ਤੇਰਾ ਗਿਆ ਵਾ ਬੰਬੀ ਤੇ, ਕਹਿ ਕੇ ਗਿਆ ਸੀ ਵੀ ਭੇਜ ਦੀਂ ਮਗਰ, ਠੀਕ ਆ?
ਠੀਕ।
ਮੰਮੀ, ਮੈਂ ਥੋੜੇ ਜਿਹੇ ਮੂੰਗਰੇ ਤੋੜ ਲਿਆਵਾਂ?
ਲੈ ਆ।
ਪੁੱਤ, ਕੀ ਗੱਲ ਅੱਜ ਉਦਾਸ ਜਿਹਾ ਕਿਉਂ ਮੇਰਾ ਪੁੱਤ ਫਿਰਦਾ ਵਾ, ਹੈਂ?
ਦਾਦੀ।
ਹਾਂ।
ਮੈਂ ਤੁਹਾਨੂੰ ਕਿੰਨੀ ਵਾਰ ਪੁੱਛਿਆ ਵਾ, ਤੁਸੀਂ ਗੱਲ ਆਲੇ ਟਾਲੇ ਪਾ ਦਿੰਦੇ ਜੇ।
ਹਾਂ।
ਵੀ ਜਦੋਂ ਮੰਮੀ ਇੱਥੋਂ ਗਈ ਸੀ ਤੇ ਉਹਨੇ ਇਹ ਨਹੀਂ ਕਿਹਾ ਵੀ ਮੈਂ ਗੌਰਵ ਨੂੰ ਵੀ ਨਾਲ ਲੈ ਕੇ ਜਾਣਾ ਵਾ?
ਪੁੱਤ।
ਤੇ ਤੁਸੀਂ ਭੇਜਿਆ ਕਿਉਂ ਨਹੀਂ?
ਪੁੱਤ, ਉਹ ਵੀ ਕੋਈ ਮਜਬੂਰੀ ਸੀ, ਕੋਈ ਗੱਲ ਨਹੀਂ, ਉਹਦੀ ਵੀ ਜ਼ਿੰਦਗੀ ਖਰਾਬ ਹੁੰਦੀ। ਪੁੱਤ, ਤੂੰ ਨਿਆਣਾ, ਮੇਰੇ ਕੋਲ ਮੇਰਾ ਵੀ ਨਹੀਂ ਜੀ ਲੱਗਦਾ ਤੈਨੂੰ ਛੱਡਿਆ।
ਨਹੀਂ, ਪਰ ਉਹਨੇ ਇੱਕ ਵਾਰ ਨਹੀਂ ਕਿਹਾ ਵੀ ਮੈਂ ਆਪਣੇ ਪੁੱਤ ਨੂੰ ਨਾਲ ਲੈ ਕੇ ਜਾਣਾ ਵਾ?
ਆਖਿਆ ਸੀ ਪੁੱਤ, ਆਖਿਆ ਸੀ, ਪਰ ਮੈਂ ਨਹੀਂ ਘਲਾਇਆ। ਮੇਰੇ ਜੀ ਨੂੰ ਕੁਛ ਹੁੰਦਾ ਸੀ। ਮੈਂ ਆਪਣਾ ਪੁੱਤ ਕੋਲ ਰੱਖਣਾ ਵਾ, ਮੈਂ ਤਾਂ ਥਾਨੋਂ ਖਾਲੀ ਹੋ ਜਾਣਾ ਸੀਗਾ।
ਪਰ ਉਹਨੇ ਤਾਂ ਮੈਨੂੰ ਕਦੀ ਫੋਨ ਫਾਨ ਨਹੀਂ ਕੀਤਾ, ਨਾ ਮੈਨੂੰ ਕਦੀ ਮਿਲਣ ਹੀ ਆਈ ਆ।
ਕਰਦੀ ਆ ਪੁੱਤ, ਯਾਦ ਕਰਦੀ ਬਥੇਰਾ। ਅਸੀਂ ਨਹੀਂ ਤੇਰਾ ਮੋਹ ਪੈਣ ਦਿੰਦੇ ਪੁੱਤ। ਉਹ ਕਸਾਈਆਂ ਦੇ ਹੱਥ ਆਈ ਆ, ਉਹਨੇ ਤੈਨੂੰ ਕੀ ਯਾਦ ਕਰਨਾ? ਉਹਦੇ ਖਰੇ ਕਿੱਦਾਂ ਦਿਨ ਕੱਟਣ ਡਈ ਵਿਚਾਰੀ, ਹੈਂ।
ਤੇ ਤਾਈ ਤੇ ਆਂਦੀ ਆ ਵੀ ਉਹਨੇ ਤੈਨੂੰ ਇੱਥੋਂ ਖੜਿਆ ਹੀ ਨਹੀਂ, ਉਹ ਕਹਿੰਦੀ ਵੀ ਮੈਂ ਨਹੀਂ ਇਹਨੂੰ ਨਾਲ ਲੈ ਕੇ ਜਾਣਾ।
ਵੇ ਤਾਈ ਤੇ ਬੜਾ ਕੁਛ ਕਹਿੰਦੀ ਆ, ਤਾਈ ਦੇ ਸਾਰੇ ਪੁਆੜੇ ਆ। ਜੋ ਕੋਈ ਕਰਾਇਆ ਤਾਈ ਨੇ ਕਰਾਇਆ ਵਾ।
ਜੇ ਆਹ ਗੱਲ ਆ ਨਾ, ਤੇ ਮੈਂ ਕਿਸੇ ਦਿਨ ਉੱਥੇ ਜਾ ਕੇ ਸਭ ਕੁਝ ਉਹਦੇ ਮੂੰਹੋਂ ਸੁਣ ਕੇ ਆਉਣਾ ਵਾ ਵੀ ਸੱਚਾਈ ਕੀ ਸੀ। ਤੁਸੀਂ ਤਾਂ ਕਿਸੇ ਨੇ ਮੈਨੂੰ ਦੱਸਣੀ ਨਹੀਂ ਆ।
ਪੁੱਤ, ਏਦਾਂ ਨਹੀਂ ਚੰਗੇ ਲੱਗੀਦਾ। ਕੱਲਾ ਤੂੰ ਜਾ ਕੇ ਕੀ ਸੱਚਾਈ ਲਏਗੀ ਮਾਂ ਦੀ ਵਿਚਾਰੀ ਦੀ? ਕੀ ਪੁੱਛੇਗਾ?
ਪਰ ਪਤਾ ਨਹੀਂ ਕਿਉਂ ਦਾਦੀ, ਮੈਨੂੰ ਨਾ ਅੰਦਰੋਂ ਹੋਰ ਤਰ੍ਹਾਂ ਹੁੰਦਾ ਵਾ ਵੀ ਇੱਕ ਵਾਰੀ ਸਾਰਾ ਕੁਝ ਉਹਦੇ ਮੂੰਹੋਂ ਸੁਣਾਂ ਵੀ ਮੈਂ ਉਹਦਾ ਪੁੱਤ ਵੀ ਆ।
ਪੁੱਤ ਵਾਂ, ਤੇਰੇ ਤੇ ਤੇ ਉਹ ਮਰਦੀ ਜਾਂਦੀ ਸੀ। ਅਸੀਂ ਤੇ ਚੰਗਾ ਸੋਚਿਆ, ਉਹ ਮਾੜਾ ਹੋ ਗਿਆ। ਕਰਾਇਆ ਸਾਰਾ ਤੇਰੀ ਤਾਈ ਨੇ, ਮੇਰਾ ਭਰਾ ਏਦਾਂ ਤੇ ਮੇਰਾ ਭਰਾ ਜਿਉਂ। ਸਾਨੂੰ ਕੀ ਪਤਾ ਸੀ? ਮੈਂ ਰਾਤ ਦਿਨ ਮਰਦੀ ਹਾਂ, ਨਾ ਪੁੱਤ ਮਗਰ ਨਾ ਇਹੋ ਜਿਹੇ ਕੰਮ ਹੁੰਦੇ।
ਮਾਸੀ ਇੱਥੇ? ਚੱਲ ਚੰਗਾ, ਸੁੱਖ ਬਾਰੇ ਕਰਦੀ ਆਂ ਗੱਲ, ਕੀ ਆਂਦੀ ਭਲਾ। ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਟੱਕਰੇ ਹੀ ਨਹੀਂ ਨਿਕਲਦੇ ਤੁਸੀਂ। ਦਵਿੰਦਰ ਕਹਿੰਦੇ ਸੀ ਪਿੰਡ ਨੂੰ ਗਏ, ਠੀਕ ਠਾਕ ਹੋ?
ਪਿੰਡ ਨੂੰ ਗਈ ਸੀ ਮੈਂ, ਕਿਹੜਾ ਸੁਖੀ ਨੂੰ ਗਈ ਸੀ ਬਸ।
ਕਿਉਂ, ਕੀ ਗੱਲ ਹੋਈ?
ਗੱਲ ਕੀ ਹੋਣੀ ਪ੍ਰੀਤ, ਤੈਨੂੰ ਤੇ ਪਤਾ ਹੀ ਉੱਥੇ ਦੇ ਹਾਲਾਤਾਂ ਦਾ।
ਹਾਂ, ਇਹ ਤੇ
ਵੀ ਜਦੋਂ ਦੇ ਉਹ ਘਰ ਆਂਦੇ ਹੁੰਦੇ ਮੁੱਦਾ ਹੋ ਗਿਆ ਤੇ ਭੈਣ ਭਰਾ ਰਹਿ ਗਏ ਆ। ਤੇ ਹੁਣ ਅਮਨ ਦਾ ਜਿਹੜਾ ਵਾ ਉਹ ਤੇ ਹੁਣ ਨਸ਼ੇ 'ਚ ਹੀ ਰਹਿੰਦਾ ਹਰ ਵੇਲੇ, ਉਹਨੂੰ ਤੇ ਆਪਣੀ ਸੁੱਧ ਬੁੱਧ ਨਹੀਂ। ਜਵਾਨ ਕੁੜੀ ਰੋਣ ਡਈ ਸੀ।
ਲੈ ਮਾਸੀ, ਇਹੋ ਹੀ ਤੇ ਦੁੱਖ ਮਾਰਦੇ ਆ। ਜੇ ਇਹ ਨਖੱਤਾ ਚੰਗਾ ਹੋਵੇ ਤੇ ਤੈਨੂੰ ਵੀ ਕਿਤੇ ਸੁੱਖ ਨਾਲ ਆਪਣੇ ਘਰ ਸਾਹ ਆਵੇ।
ਉਹ ਗੱਲ ਵਾ, ਭੈਣ ਭਰਾ ਵਾ, ਕਮਾਈ ਕਰੇ ਤੇ ਕੀ ਨਹੀਂ ਉੱਥੇ ਸਾਰਾ ਕੁਝ ਹੋ ਸਕਦਾ ਵਾ।
ਸਾਰਾ ਕੁਝ ਹੋ ਜਾਂਦਾ।
ਆਂਢ ਗੁਆਂਢ ਲਾਗੇ ਆ, ਚੱਲ ਚਾਚੀਆਂ ਤਾਈਆਂ ਲਾਗੇ ਆ।
ਤੇ ਨਸ਼ਿਆਂ ਵਾਲਿਆਂ ਨੇ ਤੇ ਇੰਨਾ ਸਤਾਇਆ ਇਹਨਾਂ ਨੂੰ, ਤੇ ਆਪਣੇ ਢਿੱਡ ਦੀਂਹਦੇ ਆ ਬਸ, ਇਹਨਾਂ ਨੂੰ ਭੈਣ ਭਰਾ ਕਿੱਥੋਂ ਦੇਖਣੇ ਆ? ਹੈਂ, ਦੱਸ ਕੁੜੇ, ਜਵਾਨ ਭੈਣ ਈ ਉਹ ਘਰ, ਲੋਕ ਤੇ ਝੱਟ ਅੱਖ 'ਚ ਰੱਖ ਲੈਂਦੇ ਆ।
ਕਹਿੰਦੀ ਹੁਣ ਮੈਨੂੰ ਦੱਸਣ ਡਈ ਸੀ ਰੋਵੇ, ਆਂਦੀ ਭੂਈ ਇਹ ਤੇ ਹੁਣ ਮੁੰਡੇ ਵੀ ਲਿਆ ਲਿਆ ਕੇ ਤੇ ਇੱਥੇ ਬਹਿੰਦਾ ਵਾ।
ਲੈ
ਤੇ ਤੈਨੂੰ ਪਤਾ ਸਮਾਂ ਕਿੱਦਾਂ ਦਾ ਵਾ।
ਮਾਸੀ, ਇੱਕ ਗੱਲ ਆਖਾਂ, ਇਹ ਤੇ ਹੁਣ ਵਿਆਹ ਲੱਥਾ ਈ ਓ, ਇਹਨੂੰ ਤੇ ਨਹੀਂ ਹੁਣ ਕੱਖ ਵੀ ਦੀਂਹਦਾ। ਤੇ ਸਿਆਣੀ ਬਣ ਜਾ, ਉਹਦੇ ਕਿਹੜੇ ਨਾਨਕੇ ਮਗਰ ਆਉਂਦੇ ਵਿਚਾਰੀ ਦੇ, ਉਹਦਾ ਕੌਣ ਵਾ? ਚੁੱਪ ਕਰਕੇ ਤੇ ਇੱਥੇ ਲੈ ਆ, ਤੁਹਾਡੇ ਘਰ ਕਰਕੇ ਧੀ ਪੁੱਤ ਤੁਹਾਡਾ ਵੀ ਜੀ ਲੱਗਾ ਰਹੂਗਾ।
ਪ੍ਰੀਤ, ਮੇਰੀ ਗੱਲ ਸੁਣ, ਚੱਲ ਹਾਂ ਗੱਲ ਕੀਤਿਆਂ ਤੇ ਮੈਨੂੰ ਹੌਸਲਾ ਜਿਹਾ ਮਿਲ ਗਿਆ। ਕੀਤੀ ਸੀ ਉਹਨਾਂ ਫਾਤਾਂ ਨਾਲ ਗੱਲ, ਉਹ ਤੇ ਨੱਕ ਬੁੱਲ ਵੱਟਦੀ ਸੀ ਜੋਬਨ ਨਾਲ, ਤੇ ਅਜੇ ਮੇਰੀ ਗੱਲ ਹੀ ਨਹੀਂ ਹੋਈ ਪੂਰੀ।
ਲੈ।
ਗੱਲ ਤੇ ਅਜੇ ਮੈਂ ਕਰਨੀ ਸੀ ਤੇ ਜੋਬਨ ਪਤਾ ਨਹੀਂ ਕਿੱਥੇ ਚੱਲ ਗਿਆ ਵਾ।
ਹੱਦ ਹੋਈ ਮਾਸੀ, ਨੱਕ ਬੁੱਲ ਵੱਟਣ ਵਾਲੀ ਕਿਹੜੀ ਗੱਲ ਆ? ਨਾਲੇ ਇਹਦੇ ਤੇ ਕੀ ਆਇਆ ਵਾ? ਇਹਦੇ ਨਾਲ ਤੁਸੀਂ ਗੱਲ ਕਿਉਂ ਕਰਨ ਡਏ? ਹਾਏ ਹਾਏ, ਸਭ ਕਾਹੇ ਵਾਲੇ ਆ ਜੇ ਤੁਸੀਂ, ਸਾਰਾ ਕੁਛ ਜੇ ਤੁਹਾਡੇ ਹੱਥਾਂ ਦੇ ਵਿੱਚ, ਤੇ ਪੁੱਛਣ ਦੀ ਲੋੜ ਹੀ ਕੀ ਆ? ਇੱਕ ਗੱਲ ਆਖਾਂ, ਗੱਲ ਕੀਤਿਆਂ ਚੁਗਲੀ ਹੋ ਜਾਂਦੀ ਆ। ਹੀ ਚੜਾਈ ਆ ਸਾਰੀ, ਲੋੜ ਹੀ ਕੀ ਸੀ ਪੁੱਛਣ ਦੀ? ਜੇ ਤੁਸੀਂ ਗਏ ਸੀ ਤੇ ਚੁੱਪ ਕਰਕੇ ਨਾਲ ਲੈ ਆਉਂਦੇ। ਕੱਲ ਨੂੰ ਕੋਈ ਅਬੀ ਨਬੀ ਹੋ ਗਈ ਤੇ ਉੱਥੇ ਪਿੰਡ ਵਾਲੇ ਗੱਲਾਂ ਕਰਨਗੇ ਮੁੜ ਕੇ, ਗੱਲਾਂ ਤੇ ਤੁਹਾਨੂੰ ਹੀ ਕਰਨੀਆਂ ਵਾ ਵੀ ਭੂਆ ਹੀ ਸਾਰ ਨਹੀਂ ਲਈ ਨਿਆਣਿਆਂ ਦੀ।
ਹਾਏ ਹਾਏ, ਨੀ ਮੈਨੂੰ ਤੇ ਡਰਾਈ ਜਾਣ ਡਈ ਤੂੰ ਤੇ।
ਤੇ ਹੋਰ ਕੀ ਭੈਣ, ਕੋਈ ਗੱਲਬਾਤ ਹੋ ਗਈ ਤੇ ਲੋਕਾਂ ਨੇ ਕਹਿਣਾ ਨਹੀਂ ਆ ਵੀ ਭੂਆ ਹੀ ਦੀਂਹਦਾ ਨਹੀਂ ਸੀ, ਜੇ ਉਹ ਰੱਜਿਆ ਫਿਰਦਾ ਸੀ ਤੇ ਕੁੜੀ ਨੂੰ ਕੌਣ ਲੈ ਜਾਂਦੀ? ਨਾਲੇ ਮੇਰੀ ਗੱਲ ਸੁਣੋ, ਇਹਦੇ ਵਿੱਚ ਕੋਈ ਗੁੱਸਾ ਕਰਨ ਵਾਲੀ ਗੱਲ ਨਹੀਂ, ਉਹ ਵੀ ਜਵਾਨ ਜਹਾਨ ਧੀ ਆ, ਤੁਹਾਨੂੰ ਤੇ ਪਤਾ ਹੀ ਆ ਨਿਆਣਿਆਂ ਦਾ ਮਨ ਕਿਹੜੇ ਵੇਲੇ ਕਿੱਧਰ ਨੂੰ ਹੋ ਜਾਂਦਾ। ਉਹ ਮਾਂ ਪਿਓ ਇੰਨੇ ਆਪਣੀ ਅੱਖਾਂ 'ਚ ਧੀਆਂ ਪੁੱਤ ਰੱਖਦਾ ਵਾ ਤੇ ਤਾਂ ਬੱਚੇ ਗਲਤੀਆਂ ਕਰ ਜਾਂਦੇ ਆ, ਉਹਨਾਂ ਦੇ ਸਿਰ ਤੇ ਹੈ ਹੀ ਕੌਣ ਵਾ?
ਹੁਣ ਕੀ ਕਰਾਂ ਮੈਂ, ਲੈ ਆਵਾਂ ਉਹਨੂੰ ਜਾ ਕੇ?
ਤੁਸੀਂ ਜੋਬਨ ਨਾਲ ਗੱਲ ਕਰੋ, ਇਹਨੂੰ ਕੀ ਕਹਿਣਾ ਤੁਸੀਂ, ਜੋਬਨ ਨੂੰ ਪੁੱਛੋ।
ਨਹੀਂ ਫੇਰ ਆਖੀਦਾ ਵਾ ਵੀ ਨਹੁੰਆਂ ਧੀਆਂ ਦੀ ਇੱਜ਼ਤ ਕਰੀਏ, ਚਲੋ ਵੀ ਸੋਚਣਗੇ ਵੀ ਸਾਨੂੰ ਪੁੱਛਦੇ ਆ।
ਪਰ ਮੇਰੀ ਗੱਲ ਸੁਣੋ, ਇੱਜ਼ਤ ਕਰਾਉਣ ਵਾਲਾ ਵੀ ਤੇ ਗਾੜੀ ਕੋਈ ਹੋਣਾ ਚਾਹੀਦਾ ਵਾ।
ਇਹ ਤੇ ਵਾਰ ਤਲਵਾਰਾਂ
ਜਦੋਂ ਉਹਨੂੰ ਪਤਾ ਹੀ ਨਹੀਂ ਆ, ਦੁੱਖ ਹੀ ਨਹੀਂ ਆ, ਦੁੱਖ ਸੁੱਖ ਸਮਝਣਾ ਚਾਹੀਦਾ, ਰਿਸ਼ਤੇਦਾਰੀ ਆ, ਆਪਣੀ ਆ ਕੁੜੀ, ਨਾਲੇ ਮਾਸਾ ਸੁੱਖ ਹੀ ਹੋਊਗਾ।
ਨਹੀਂ, ਉਹ ਤੇ ਹੈ ਵਾ।
ਸੁੱਖ ਹੀ ਹੋਊਗਾ।
ਕੰਮ ਕਿਤੇ ਕਹਿਰਾਂ ਦਾ ਕਰਦੀ
ਤੇ ਨਾਲੇ ਲੈ ਆਓਗੇ ਨਾ ਸਾਲ 6 ਮਹੀਨੇ ਤੇ ਉਹਦੀਆਂ ਵੀ ਅੱਖਾਂ ਵੇਖੀਂ ਕਿੱਦਾਂ ਖੁੱਲਦੀਆਂ। ਤੁਰਿਆ ਫਿਰੇ ਫਿਰ ਕੁੱਤੇ ਵਾਂਗੂ ਗਲੀ ਗਲੀ ਜਿੱਥੇ ਫਿਰਨਾ ਵਾ।
ਨਹੀਂ,
ਜਦੋਂ ਹੱਥ ਲੂਹਣੇ ਪਏ ਤਾਂ ਕੀ ਪਤਾ ਉਹਦਾ ਦਿਮਾਗ ਟਿਕਾਣੇ ਆ ਹੀ ਜਾਵੇ।
ਆਂਦਾ ਵਾ, ਭੂਈ ਨਹੀਂ ਮੈਂ ਨਾ ਸਾਰਾ ਕੁਛ ਛੱਡ ਦੂੰ। ਮੈਂ ਕਿਹਾ ਵੀ ਏਦਾਂ ਤੂੰ ਤਾਂ ਕਿੰਨਾ ਚਿਰ ਕਹਿੰਦਾ ਰਿਹਾ।
ਛੱਡ ਦੇ, ਇਹ ਗੱਲ ਛੱਡ ਦੇ, ਇਹਨੇ ਨਹੀਂ ਉਹ ਛੱਡਣਾ। 3 ਸਾਲ ਹੋ ਗਏ ਉਹਨੂੰ, ਆਪਣਾ ਆਪ ਦਾ ਪਤਾ ਨਹੀਂ ਆ, ਆਉਂਦਾ ਕਦੀ ਨਹੀਂ, ਤੇ ਕਿੱਦਾਂ ਸੌਂਦੀ ਹੋਊਗੀ ਕੱਲੀ।
ਬੜਾ ਔਖਾ ਈ।
ਸਮੇਂ ਕਿੱਦਾਂ ਦੇ ਆ।
ਬੜਾ ਔਖਾ ਈ। ਉਹ ਕਹਿੰਦੀ, ਮੈਂ ਚਾਚੀ ਨੂੰ ਇੱਕ ਦਿਨ ਕਿਹਾ ਵੀ ਚਾਚੀ ਇੱਥੇ ਆ, ਮੈਂ ਕੱਲੀ ਆ। ਕਹਿੰਦੀ ਬੂਹਾ ਮਾਰ ਲੈ, ਕਿਹੜੀ ਟਿੱਟਰਾਂ ਪੈਂਦੀਆਂ। ਨਾ ਤੇ ਕਹਿੰਦੀ ਆ ਵੀ ਉੱਥੇ ਆ ਜਾ ਸੌਂ ਜਾ।
ਉਹ ਤੇ ਆਂਦੇ ਹੋਣੇ ਜਲੂਸ ਨਿਕਲੇ ਤੇ ਤਮਾਸ਼ਾ ਵੇਖੀਏ।
ਉਹ ਗੱਲ ਹਾਂ।
ਨੂੰ ਕੀ ਲੋੜ ਵਾ? ਚੁੱਪ ਕਰਕੇ ਜੋਬਨ ਨਾਲ ਗੱਲ ਕਰਕੇ ਤੇ ਲੈ ਕੇ ਆ, ਐਵੇਂ ਦੀਆਂ ਗੱਲਾਂ ਚ ਆਈ ਜਾ।
ਹਾਂ, ਤੇ ਓਦਾਂ ਨਾ ਤੂੰ ਗੱਲ ਕਰਕੇ ਮੇਰਾ ਤੇ ਹੌਸਲਾ
ਕੋਈ ਗੱਲ ਨਹੁੰਆਂ ਧੀਆਂ ਦੀ ਮੰਨਣ ਵਾਲੀ ਵੀ ਹੁੰਦੀ ਆ ਤੇ ਕੋਈ ਗੱਲ ਆਪਣੀ ਮਰਜ਼ੀ ਕਰਨ ਵਾਲੀ ਵੀ ਹੁੰਦੀ। ਜਦੋਂ ਪਾਣੀ ਸਿਰ ਦੇ ਉੱਤੋਂ ਦੀ ਲੰਘ ਗਿਆ ਤੇ ਫਾਇਦਾ ਕੀ ਫਿਰ?
ਚੱਲ ਵੇਖਦੀ ਆ ਫਿਰ ਮੈਂ ਹੁਣ, ਕੋਈ ਗੱਲ ਨਹੀਂ।
ਆਪਣੇ ਦਿਮਾਗੋਂ ਕੰਮ ਲਓ ਥੋੜਾ ਜਿਹਾ, ਮੈਂ ਤੇ ਸਲਾਹ ਦਊਂਗੀ ਚੰਗੀ, ਠੀਕ ਆ, ਭਾਵੇਂ ਤੁਹਾਨੂੰ ਲੱਗੇ।
ਉਦਾਂ ਤੇ ਚੰਗਾ ਹੀ ਕਹਿਣ ਡਈ ਆ, ਲੈ ਹੀ ਆਵਾਂ ਤੇ ਚੱਲ ਇਹ ਟੈਨਸ਼ਨ ਮੁੱਕੂਗੀ, ਉੱਥੇ ਦਾ ਧਿਆਨ ਮੈਨੂੰ ਨਾ ਰਹੂ। ਆਪੇ ਜਿੱਥੋਂ ਮਰਜ਼ੀ ਰੋਟੀ ਖਾਂਦਾ ਫਿਰੇ, ਜਿਹੜਾ ਘਰ ਹੀ ਨਹੀਂ ਵੜਨਾ ਤੇ ਰੋਟੀ ਦਾ ਉਹਦਾ ਕਾਹਦਾ ਵਾ।
ਮੰਮੀ ਸਬਜ਼ੀਆਂ ਲਗਾਈ ਆ, ਇਦਾਂ ਕਰਦੀ ਆ, ਮੰਮੀ ਤੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਜੋਬਨ ਨਾਲ ਗੱਲ ਕਰ ਹੀ ਲੈਣੀ ਆ। ਜੇ ਮੰਮੀ ਆ ਗਈ ਫਿਰ ਗੱਲ ਵੀ ਨਹੀਂ ਹੋਣੀ। ਜੋਬਨ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਦੱਸ।
ਮੇਰੀ ਗੱਲ ਸੁਣੋ ਧਿਆਨ ਨਾਲ।
ਹਾਂ।
ਮੰਮੀ ਇੱਥੇ ਹੋਰ ਖਲਾਰੇ ਪਾਉਣ ਨੂੰ ਫਿਰਨ ਡਈ ਆ।
ਕਾਹਦੇ ਖਿਲਾਰੇ?
ਉਹ ਮੈਂ ਤੇ ਤੁਹਾਡੇ ਨਾਲ ਰਾਤੀ ਗੱਲ ਕਰ ਲੈਣੀ ਸੀ, ਮੰਮੀ ਰਾਤੀ ਲਾਗੇ ਸੀ। ਉਹ ਅਮਨ ਜੋ ਵਿਆਹ ਲੱਥਿਆ ਵਾ, ਅਮਨ ਨੇ ਉੱਥੇ ਚੰਦ ਚਾੜੇ ਆ।
ਕਾਹਦੇ ਚੰਦ ਚਾੜੇ?
ਨਸ਼ੇ 'ਚ ਰੱਜਿਆ ਰਹਿੰਦਾ, ਮੁੰਡੇ ਲਿਆਉਂਦਾ। ਤੇ ਮਾਤਾ ਦੀ ਸੁਣ ਲਓ।
ਹਾਂ।
ਮਾਤਾ ਸੁੱਖ ਨੂੰ ਇੱਥੇ ਲਿਆਉਣ ਦੀਆਂ ਸਕੀਮਾਂ ਘੜਨ ਡਈ ਆ। ਜੋਬਨ, ਤੁਸੀਂ ਵੀ ਸਿਆਣੇ ਜੀ, ਮੇਰੀ ਗੱਲ ਸੁਣੋ, ਬਗਾਨੇ ਧੀ ਪੋਦੇ ਤੇ ਪਹਿਲਾਂ ਖਰਚੇ ਨਹੀਂ ਚੁੱਕੇ ਜਾਂਦੇ। ਚੱਲ ਖਰਚਿਆਂ ਦੀ ਵੀ ਛੱਡ, ਕੱਲ ਨੂੰ ਕਿਤੇ ਇੱਥੇ ਕੋਈ ਕੰਮ ਕਰਤਾ ਇਹਨੇ ਉਹੋ ਜਿਹਾ ਤੇ ਮੂੰਹ ਕਾਲਾ ਤੇ ਸਾਡਾ ਹੋਣਾ, ਕਿੱਥੇ ਮੂੰਹ ਦਵਾਂਗੇ?
ਨਹੀਂ, ਕੁੜੀ ਜਾ ਵਾ ਇੰਨਾ ਹੀ ਲੈ ਥਾ, ਉਹਨੂੰ ਆਪਣਾ ਘਰ ਨਹੀਂ ਦਿੱਤਾ, ਭੈਣ ਵਿਆਹੁਣ ਵਾਲੀ ਆ।
ਭੈਣ ਵਿਆਹੁਣ ਵਾਲੀ ਇਹੋ ਤੇ ਗੱਲ ਵਾ, ਤੇ ਹੁਣ ਮਾਤਾ ਦੇ ਆਪਣੇ ਪੰਗੇ ਵੀ ਇੱਥੇ ਕੁੜੀ ਲਈਏ, ਬਗਾਨੇ ਧੀ ਪੁੱਤਾਂ ਤੇ ਜ਼ਿੰਮੇਵਾਰੀਆਂ ਨੀ ਚੁੱਕੀਆਂ ਜਾਂਦੀਆਂ।
ਦਵਿੰਦਰ, ਬਗਾਨੇ ਨਹੀਂ ਆ, ਆਪਣੇ ਹੀ ਆ ਉਹ ਵੀ।
ਤੇ ਹੈ ਤੇ ਆਪਣੇ ਆ।
ਹਾਂ।
ਤੇ ਕੱਲ ਨੂੰ ਵਿਆਹੁਣ ਜੋਗੀ ਹੋਈ ਆ, ਮਾਤਾ ਆਖੂ ਇੱਥੇ ਵਿਆਹੋ, ਖਰਚੇ ਕਰੋ, ਤੇ ਜੋਬਨ ਆਪਣਾ ਤੇ ਅੱਗੇ ਡੰਗੋ ਡੰਗ ਸਰਨ ਡਿਆ ਵਾ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਹੁਣ ਕੁੜੀ ਉਹਦੇ ਸਰਾਣੇ ਥੋੜ੍ਹਾ ਛੱਡ ਦੇਣ ਜੇ ਮੁੰਡੇ ਆਉਂਦੇ ਤੇ।
ਲੈ ਮੈਂ ਤੁਹਾਨੂੰ ਇਹੋ ਗੱਲ ਆਖੀ ਆ ਵੀ ਮੰਮੀ ਤੁਹਾਡੇ ਨਾਲ ਗੱਲ ਕਰੂ ਨਾ, ਇੱਕੋ ਗੱਲ ਕਹਿ ਦਿਓ ਵੀ ਨਹੀਂ ਅਸੀਂ ਨਹੀਂ ਕੁੜੀ ਲਿਆ।
ਉਹਨੇ ਆਪਣੇ ਕਰਮ ਖਾਣੇ ਆ।
ਆਹੋ ਕਰਮ ਖਾਣੇ, ਕਰੋ ਆਪਣੀਆਂ ਮਰਜ਼ੀਆਂ, ਮੈਨੂੰ ਨਹੀਂ ਪੁੱਛਣ ਦੀ ਲੋੜ।
ਆ ਲੈ ਸਾਗ ਤੜਕ ਲਾ, ਮੈਂ ਸਾਗ ਹੀ ਖਾਣਾ ਹੀ ਅੱਜ।
ਠੀਕ ਆ।
ਅੱਜ ਜੋਬਨ ਕੀ ਕਰਨਾ ਵਾ?
ਕੋਈ ਨਹੀਂ, ਮੈਂ ਠੀਕ ਨਹੀਂ ਅੱਜ, ਮੈਂ ਕਿਹਾ ਕੀ ਬਾਹਰ ਨਿਕਲਣਾ, ਬੁਖਾਰ ਜਿਹਾ ਹੋਇਆ।
ਤੇ ਦਵਾਈ ਲੈ ਆਈਏ ਨਾਲੇ।
ਕੋਈ ਨਹੀਂ, ਲੈ ਆਉਂਦੇ। ਜਾਣਾ ਹੈ ਕਿਤੇ?
ਜਾਣਾ ਕਿੱਥੇ, ਮੈਂ ਤੇ ਤੇਰੇ ਨਾਲ ਇੱਕ ਸਲਾਹ ਕਰਨੀ ਆ।
ਦੱਸੋ।
ਵੇ ਅਮਨ ਤੇ ਵਿਆਹ ਹੀ ਲੜਤਰਿਆ ਵਾ ਕਿਤੇ ਇੰਨਾ ਨਸ਼ੇ ਦੇ ਨਾਲ, ਉਹ ਤੇ ਉਹਨੂੰ ਤੇ ਪਤਾ ਹੀ ਨਹੀਂ ਆਪਣੇ ਆਪ ਦਾ।
ਕੱਲ ਤੇ ਬੈਠੇ ਅਸੀਂ ਗਾਂਡੇ, ਮੈਂ ਤੇ ਦਵਿੰਦਰ, ਵੀ ਕੁੜੀ ਆ ਇੰਨਾ ਲੈ ਲੱਥ ਕੇ ਤੇ ਤੈਨੂੰ ਕੁੜੀ ਕੌਣ ਦਊ ਭਲਕੇ? ਇਹਨੇ ਨਹੀਂ ਵਿਆਹੁਣੀ ਕੁੜੀ ਆਪਣੀ।
ਇਹੋ ਦਿਮਾਗ ਹੋਵੇ ਤੇ ਚੱਜ ਨਾ ਰਵੇ, ਤੇ ਜਦੋਂ ਖਾਣਾ ਹੀ ਉਹਦਾ ਪੀ ਪੀ ਕੇ ਖਰਾਬ ਹੋ ਗਿਆ ਤੇ ਹੁਣ ਕਰੂਗਾ ਕੀ ਉੱਥੇ, ਕੌਣ ਸਮਝਾਉਣ ਵਾਲਾ ਉਹਨੂੰ? ਜੇ ਕੁੜੀ ਉਹ ਕਹਿੰਦੀ ਆ ਤੇ ਉਹਨੂੰ ਮਾਰਨਾ ਪੈਂਦਾ, ਚਪੇੜਾ ਮਾਰਦਾ, ਮੇਰੇ ਸਾਹਮਣੇ ਚਪੇੜ ਮਾਰਤੀ ਉਹਦੇ।
ਗਲਤ ਗੱਲ ਆ ਉਹਦੇ ਵਾਸਤੇ।
ਮਾਤਾ ਤੂੰ ਵੀ ਬਸ ਇੱਥੇ ਲਿਆਉਣ ਦਾ ਸਕੀਮਾਂ ਘੜ ਦੇ ਪਈ ਆ, ਫੜ ਕੇ ਡੰਡਾ ਤੇ ਇਹਦੇ ਲੱਤਾਂ ਸਾਂਗ ਹਾਂ, ਤੇ ਇਹਨੂੰ ਲੱਗ ਪਤਾ ਜਾਣਾ, ਦੋਵਾਂ ਦਿਨਾਂ ਚ ਹੋਸ਼ ਆ ਜਾਣੀ ਆ ਵੀ ਮੇਰੀ ਭੈਣ ਜਵਾਨ।
ਕੋਈ ਨਹੀਂ, ਮੈਂ ਦੋਵਾਂ ਨੂੰ ਲੈ ਆਉਂਦੀ ਇੱਥੇ ਤੇ ਡੰਡਾ ਫੜ ਲਈ ਤੂੰ ਤੇ ਆਪੇ ਤੂੰ ਕਰ ਲਈ ਸਿੱਧਿਆਂ ਉਹਨਾਂ ਨੂੰ।
ਉਹ ਜੇ ਆਉਂਦੀ ਕੁੜੀ ਤੇ ਲੈ ਆਵੋ, ਕੋਈ ਗੱਲ ਨਹੀਂ।
ਆਹੋ ਕੋਈ ਨਹੀਂ, ਮੈਂ ਲਿਆਉਂਦੀ, ਇਹੋ ਮੈਂ ਕਹਿਣ ਡਈ ਵੀ ਕੁੜੀ ਨੂੰ ਮੈਂ ਲੈ ਆਉਂਦੀ ਆਪੇ।
ਆਹ ਜਿੱਥੇ ਅਸੀਂ ਚਾਰ ਬੁਰਕੀਆਂ ਖਾਣੀਆਂ ਉਹ ਨਾ ਖਾਊ ਕੋਈ।
ਆਹੋ ਨਹੀਂ ਉਹ ਤੇ ਹੈ ਵਾ, ਤੇ ਹੁਣ ਅਸੀਂ ਥੋੜਾ ਧੱਕਾ ਦੇ ਦੇਣਾ।
ਉੱਥੇ ਮੁੰਡੇ ਆਉਂਦੇ ਵੰਨ ਸਮੇਂ ਸੌ ਗੱਲਬਾਤ ਹੋ ਜਾਂਦੀ ਹੈ।
ਤੂੰ ਮੈਂ ਕਹਿਣ ਡਈ ਆ ਵੀ ਐਡੀਆਂ ਜ਼ਿੰਮੇਵਾਰੀਆਂ ਨਹੀਂ ਚੁੱਕੀਆਂ ਜਾਂਦੀਆਂ, ਇਹਦਾ ਮਤਲਬ ਮੇਰੀ ਘਰ 'ਚ ਕੋਈ ਭੁਗਤ ਨਹੀਂ ਆ। ਮੈਂ ਨਹੀਂ ਉਹ ਲਿਆਉਣੀ ਕੁੜੀ ਇੱਥੇ, ਠੀਕ ਆ? ਅੱਜ ਤੁਸੀਂ ਕੁੜੀ ਲੈ ਆਓਗੇ, ਕੱਲ ਨੂੰ ਬੂਥਾ ਚੁੱਕ ਕੇ ਉਹ ਆ ਜਾਊਗਾ।
ਤੇਰੇ ਕੋ ਢਿੱਡ ਪੀੜ ਇੰਨੀ ਹੋਣ ਡਈ ਆ? ਘਰ ਮੇਰਾ, ਬਾਹਰ ਮੇਰਾ। ਮੈਂ ਤੇ ਇੱਕ ਸਲਾਹ ਲਈ ਸੀ ਤੇ ਜੇ ਨਹੀਂ ਤੁਹਾਨੂੰ ਪਚਦੀ ਤੇ ਰਹਿਣ ਦਿੰਦੇ, ਮੈਂ ਲਿਆਉਣਾ ਹੀ ਲਿਆਉਣੇ ਆ।
ਤੂੰ ਲੈ ਆ ਮਾਤਾ, ਕੁੜੀ ਨੂੰ ਲੈ ਆ, ਕੋਈ ਗੱਲ ਨਹੀਂ।
ਹੈ।
ਉਹ ਜੋਬਨ, ਹੱਦ ਹੋਈ ਮਾਤਾ ਤੇਰੇ ਵਾਲੀ। ਮੁੜ ਕੇ ਕੱਲ ਨੂੰ ਆਖੀ ਇਹਦਾ ਵਿਆਹ ਦਾ ਖਰਚਾ ਕਰੋ, ਸਾਡੇ ਕੋਲ ਨਹੀਂ ਹੁੰਦਾ। ਅੱਛਾ ਬਗਾਨੇ ਪਾਲੋ, ਜੇ ਰੱਬ ਨੇ ਆਪਾਂ ਨੂੰ ਨਹੀਂ ਨਾ ਦਿੱਤਾ ਤੇ ਮੇਰੇ ਕੋਲ ਨਹੀਂ ਬਗਾਨੇ ਪਾਲਦੇ, ਠੀਕ ਆ? ਹੱਦ ਹੋਈ ਆ।
ਅੱਛਾ।
ਇੱਥੇ ਕੱਲ ਨੂੰ ਕੋਈ
ਏਦਾਂ ਨਹੀਂ ਕਹੀਦਾ।
ਵੇਖ ਲੈ, ਆ ਵੇਖ ਲਾ, ਮੇਰੇ ਮੂੰਹ 'ਚ ਹੱਥ ਦੇਣ ਨੂੰ ਤਿਆਰ ਹੋਈ ਹੋਏ, ਵੇਖ ਲੈ ਇਹਦੀ ਜ਼ਬਾਨ।
ਨਿਕਲ ਨਾ ਕਰ ਗਈ ਤੇ ਫੇਰ ਦੇਣ ਨੂੰ ਹੱਥ ਤਿਆਰ ਹੋਈ ਆ। ਤੁਸੀਂ ਕਿਹੜੀ ਚੰਗੀ ਕਰਦੇ? ਜਿਨ੍ਹਾਂ ਦੇ ਭੈਣ ਭਰਾ ਕਿਤੇ ਨਸ਼ਿਆਂ ਤੇ ਲੱਗੇ, ਉਹ ਘਰ ਛੱਡ ਛੱਡ ਨਹੀਂ ਆ ਜਾਂਦੇ, ਠੀਕ ਆ? ਆਪਣੇ ਘਰ ਆਪ ਸਾਹਮਣੇ ਪੈਂਦੇ ਆ। ਕਿੰਨਾ ਕੁ ਚਿਰ ਲੋਕਾਂ ਦੇ ਸਿਰ ਤੇ ਟਾਈਮ ਕੱਟਣਾ ਹੁੰਦਾ ਵਾ?
ਆ ਵੇਖ ਲਾ, ਜਿੱਦਾਂ ਇਹਦਾ ਗਲਤ ਸੋਚ ਨੱਪਿਆ ਗਿਆ।
ਦਵਿੰਦਰ, ਕੋਈ ਨਹੀਂ, ਜੇ ਕਰਾਉਣਾ ਕੋਈ ਵਿਆਹ ਤੇ ਜੇ ਸਾਡਾ ਕੋਈ ਧੀ ਪੁੱਤ ਨਹੀਂ ਤੇ ਵਿਆਹ ਕਰਾ ਦਾਂਗੇ ਉਹਦਾ।
ਕਰੋ, ਆਪਣੀਆਂ ਮਰਜ਼ੀਆਂ ਕਰੋ ਤੇ ਮੈਨੂੰ ਤੇ ਨਾ ਕੁਛ ਆਖਿਓ ਤੇ ਨਾ ਮੈਂ ਲੰਗਰ ਲਾ ਕੇ ਦਿਆ ਕਰਨਾ ਹੀ।
ਇੰਨਾ ਥੋੜਾ।
ਕੱਲ ਨੂੰ ਇੱਥੇ ਊਚ ਨੀਚ ਹੋ ਗਈ ਤੇ ਮੈਂ ਨਹੀਂ ਵਿੱਚ ਆਉਣਾ। ਤੁਸੀਂ ਤੁਹਾਡਾ ਮੂੰਹ ਕਾਲਾ ਕਰਾਊਗੀ ਜਿੱਦਾਂ ਦੀ
ਤੂੰ ਚੁੱਪ ਕਰਨਾ ਕਿ ਨਹੀਂ?
ਜਾ ਜਾ ਕੇ ਸਾਗ ਨੂੰ ਤੜਕ ਜਾ ਕੇ।
ਵੇਖ ਲਾ, ਆ ਵੇਖ ਲਾ ਕਲੈਣੀ ਕੀ ਬੋਲਣ ਡਈ ਆ।
ਠੀਕ ਹੀ ਕਹਿਣ ਡਈ ਆ। ਕੱਲ ਨੂੰ ਇੱਥੇ ਨਿਕਲ ਨੁਕਲ ਗਈ ਨਾ ਤਾਂ ਫਿਰ ਕਰ ਲਿਓ ਲਾ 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 ਲਾ।
ਮਾਰ ਕੇ ਤੇਰੇ ਚਪੇੜ ਨਾ ਚਬਾੜਾ ਤੇਰਾ ਬਾਹਰ ਕੱਢਦਾ।
ਮੇਰੀ ਗੱਲ ਸੁਣਾ, ਇਹਦੇ ਤੇ ਤੇਰਾ ਹੱਥ ਨਹੀਂ ਚੁੱਕਿਆ, ਮੈਂ ਤੈਨੂੰ ਢਾ ਲੈਣਾ ਈ ਛੱਤਰ ਪਰ ਉਹ ਫਿਰ ਨਾ ਜਾ ਜਾ ਚੱਲ ਜਾ ਤੂੰ।
ਨਹੀਂ, ਤੇਰੇ ਅੱਜ ਤੱਕ ਔਲਾਦ ਨਹੀਂ ਹੋਈ, ਅਸੀਂ ਤੈਨੂੰ ਕੁਛ ਮਾੜਾ ਨਹੀਂ ਚੰਗਾ ਨਹੀਂ ਕਿਹਾ ਤੇ ਤੂੰ ਡਹਿ ਪਈ ਆ ਕਿਤੇ।
ਚੱਲ ਜਾ, ਮੇਰੇ ਕੋ ਨਾ ਖਾਣੀ।
ਜੇ ਧੀ ਦੀ ਸੇਵਾ ਕਰੇਂਗੀ, ਕੀ ਪਤਾ ਰੱਬ ਨਾ ਰੀਝ ਜੇ ਤੇਰੇ ਤੇ।
ਆ ਵੇਖ ਲਓ, ਵੇਖ ਲਓ ਹੁਣ ਮੈਨੂੰ ਮਿਹਣੇ
ਤੇਰੀ ਸੋਚ ਵੇਖ ਲੈ ਤੇਰੀ।
ਤੇਰੀ ਸੋਚ ਕੀ ਆ?
ਮਾਰਨ ਡਿਆ ਪਏ ਵੀ ਰੱਬ ਨੇ ਤੈਨੂੰ ਧੀ ਪੁੱਤ ਨਹੀਂ ਦਿੱਤਾ, ਇਹ ਕੋਈ ਛੋਕਰੀ ਬਦਲੇ।
ਤੂੰ ਮੇਰੇ ਖਾ
ਹੱਦ ਹੋ ਗਈ ਤੁਹਾਡੇ ਵਾਲੀ।
ਚੱਲ ਜਾ, ਚੱਲ ਜਾ।
ਆਖੀ ਅੱਗੇ ਤੁਸੀਂ ਤੜਕੋ ਸਾਗ ਤੇ ਖਾਓ, ਮੈਂ ਚੱਲ ਜਣੀ ਪਾ ਕੇ ਲੀੜੇ ਆਪਣੇ ਪੇਕੇ ਤੇ ਰੱਖੋ ਉਹਨੂੰ ਕੁੜੀ ਨੂੰ ਇੱਥੇ ਲਿਆ
ਗੱਲ ਸੁਣ ਕੇ ਜਾ।
ਜਾ, ਚੱਲ ਜਾ।
ਘਰ ਮੇਰਾ, ਬਾਹਰ ਮੇਰਾ। ਜੇ ਮੈਂ ਸਲਾਹ ਲਈ ਨਾ, ਨਹੀਂ ਨਾ ਦਿੱਤੀ, ਹੁਣ ਮੈਂ ਕੁੜੀ ਲਿਆਉਣੀ, ਮੈਂ ਮੁੰਡੇ ਨੂੰ ਵੀ ਲਿਆਉਣਾ ਤੇ ਫੇਰ ਮੈਨੂੰ ਕਰਕੇ ਦੱਸ।
ਮਾਤਾ, ਤੈਨੂੰ ਮੈਂ ਕਹਿੰਦਾ ਤੂੰ ਲਿਆ, ਮੈਂ ਤੇਰੇ ਵੱਲ ਆ।
ਲਿਆਓ, ਚਲੋ ਸਿਰ ਤੇ ਚੜਨਾ
ਚੱਲ, ਇਹਦਾ ਪਤਾ ਮੈਨੂੰ ਢਿੱਡ ਪੀੜ ਜਿਹੜੀ ਹੋਣ ਡਈ ਆ।
ਚੱਲ ਜੇ ਜਿੱਥੇ ਜਾਣਾ।
ਆ ਵੇਖ ਲਾ, ਇਹਨਾਂ ਤੇ ਕੀ ਦੱਸ ਗੁੱਸਾ ਵਾ?
ਕੋਈ ਨਹੀਂ, ਤੜਕ ਲਾ ਤੂੰ।
ਪਰ ਕੁੜੀ ਐਦਾਂ ਦੀ ਜ਼ਬਾਨ ਕੱਢਣ ਡਈ ਆ। ਦੱਸ ਵੀ ਇਹਨੂੰ ਹੁਣ ਇੱਥੇ ਲੈ ਆਉਂਗੀ ਤੇ ਇਹਨੇ ਤੇ ਚੰਗਾ ਉਹਦੇ ਕੋਲ ਵੇਖਣਾ ਤੱਕ ਨਹੀਂ ਆ।
ਜਦੋਂ ਮੈਂ ਤਾਂ ਤੈਨੂੰ ਮੈਂ ਕਹਿਣ ਡਿਆ, ਤੇਰੇ ਨਾਲ ਮੈਂ ਸਹਿਮਤ ਆ, ਤੂੰ ਲਿਆ, ਕੁਛ ਨਹੀਂ ਹੁੰਦਾ।
ਇਹ ਤਾਂ ਸਤਾ ਮਾਰਦੀ ਕਿਤੇ।
ਆਹੋ ਜਾ, ਹੁਣ ਨਹੀਂ ਉਹਨੇ ਸੜਕ ਦਾ ਤੜਕਣਾ ਸਾਗ, ਤੜਕ ਲਾਉਣ ਆਪੇ।
ਕੀ ਕਰਾਂ ਦੱਸ, ਜੇ ਮੈਂ ਤੁਹਾਡੀ ਸਲਾਹ ਲੈਣੀ ਆ ਤੇ ਮੈਨੂੰ ਆਹ ਸੁਣਨ ਨੂੰ ਮਿਲਦਾ ਵਾ।
ਤੈਨੂੰ ਕਾਹਦੀ ਚਿੰਤਾ, ਜਦੋਂ ਮੈਂ ਕਹਿਣ ਡਿਆ ਲੈ ਆ ਤੇ ਲਿਆ।
ਹੁਣ ਤੇ ਮੈਂ ਲਿਆਉਣਾ ਲਿਆਉਣਾ ਹੀ, ਅੱਗੇ ਤੇ ਮੈਂ ਚੱਲ ਸਲਾਹ ਕੀਤੀ ਸੀ ਨਾ, ਜਾਂ ਹੁਣ ਮੈਂ ਭਾਵੇਂ ਦੋਵਾਂ ਨੂੰ ਲਿਆਵਾਂ।
ਆਹੋ ਜਾ, ਆ ਬਣਾਓ ਸਬਜ਼ੀ ਰੋਟੀ ਖਾਈਏ।
ਆਹ
ਕੁਛ ਨਹੀਂ ਹਾਲ ਇਹਨਾਂ ਦਾ।
ਲੱਗੀ ਇਹਨਾਂ ਨੂੰ, ਇਹਨਾਂ ਨੂੰ ਦਓ ਇਹ ਸਬਜ਼ੀਆਂ ਤੱਤੀਆਂ, ਸਾਗ ਬਣਾ ਬਣਾ ਕੇ, ਚਾਵਾਂ ਬਣਾ ਬਣਾ ਕੇ। ਮੈਂ ਦਿੰਨੀ ਇਹਨਾਂ ਨੂੰ ਚਾਵਾਂ ਬਣਾ ਕੇ। ਆਹ ਵਿਹਲੀ ਨਹੀਂ ਆ, ਨੌਕਰਾਣੀ ਬਣਾਈ ਫ੍ਰੀ ਦੀ ਇਹਨਾਂ ਨੇ, ਦਿਮਾਗ ਖਰਾਬ ਕਰਕੇ ਸੁੱਟਤਾ ਵਾ।
ਬੜੀ ਬੜੀ ਕਿਤੇ ਬਹਿ ਗਈ ਆ। ਇਹੋ ਜਿਹੀਆਂ ਗੱਲਾਂ ਤੇਰੇ ਮੂੰਹੋਂ ਸੁਣਨੀਆਂ ਸੀ ਹਨਾ? ਚੰਗੀ ਕਰਕੇ ਆਈ ਆ ਤੂੰ ਜੇ ਸਲਾਹ ਲਈ ਤੇ।
ਕੀ ਕੀ ਕਰਤਾ ਮੈਂ? ਕੀ ਕਰਤਾ ਵਾ?
ਮੇਰੀ ਗੱਲ ਸੁਣ,
ਮੇਰੇ ਕੋਲ ਨਹੀਂ ਜੇ ਲੰਗਰ ਪੱਕਣਾ ਤੇ ਨਾ ਮੈਂ ਪਕਾਉਣਾ ਜੇ, ਪਕਾ ਲਓ ਤੇ ਖਾ ਲਓ, ਠੀਕ ਆ?
ਜੀਭ ਵੀ ਤੇਰੀ ਐਡੀ ਲੰਮੀ ਹੋ ਗਈ।
ਏਦਾਂ ਹੀ ਆ।
ਨਹੀਂ, ਤੇਰੇ ਨਾਲੋਂ ਤੇ ਉਹ ਚੰਗੀ ਜਿਹਨੂੰ ਮਾੜੀ ਕਹਿੰਦੇ ਸੀ ਉਹਨੂੰ, ਦੂਜੀ ਨੂੰ, ਪ੍ਰੀਤ ਨੂੰ।
ਕਿਉਂ, ਉਹਨੇ ਕੀ ਆਖਿਆ?
ਨਹੀਂ, ਪੱਥਰ ਦੇਣ ਵਾਲੀ ਪਿਘਲ ਗਈ।
ਨਹੀਂ ਕਿਤੇ ਮੈਨੂੰ ਕਹਿੰਦੀ, ਹਾਏ ਭੂਆ, ਜਾ ਲੈ ਆ ਕੁੜੀ ਨੂੰ ਇੱਥੇ, ਜਾਂ ਤੂੰ ਮੁੰਡੇ ਨੂੰ ਵੀ ਭਾਵੇਂ ਲੈ ਆ, ਜਾਂ ਉਹਨਾਂ ਦਾ ਕੌਣ ਵਾ ਤੇਰੇ ਤੋਂ ਬਗੈਰ। ਨਹੀਂ ਮੈਂ ਤੇ ਹੁਣ ਉਹਨੂੰ ਮਾੜੀ ਸਮਝਦੀ ਸੀ, ਮੈਂ ਤੇ ਤੈਨੂੰ ਚੰਗੀ ਸਮਝਦੀ ਰਹੀ, ਪਰ ਤੂੰ
ਉਥੇ ਪਵਾੜੇ ਪਾਉਣੀ, ਪਵਾੜੇ ਪਾਉਣੀ। ਨਹੀਂ ਉਦੋਂ ਨਾ ਉਹਦਾ ਦਿਲ ਪਿਘਲਿਆ ਜਿੱਦਣ ਉਹ ਮੀਟਰ ਤੋੜ ਕੇ ਤੇ ਉਹਨੂੰ ਉੱਥੇ ਸਹੁਰੇ ਤੋਰਤਾ ਹੈ, ਉਦੋਂ ਨਾ ਉਹਦਾ ਦਿਲ ਪਿਘਲਿਆ।
ਅੱਛਾ। ਦੇਖਾ।
ਇਹਦੀ ਤੇ ਖਬਰ ਮੈਂ ਲੈਣੀ ਆ। ਸਾਡੇ ਘਰਾਂ 'ਚ ਪਾਉਂਦੀ ਪਥਾੜੇ ਤੇ ਆਪਣੇ ਘਰ ਆਂਦੀ ਚੰਗੇ ਭਲੇ ਰਹਿਣ ਸਾਰੇ ਵੱਸਦੇ। ਇਹਦੀਆਂ ਤੇ ਮੈਂ ਲਿਆਉਣੀਆਂ ਹੁਣ ਨੇਰੀਆਂ। ਇਹ ਕੌਣ ਦੀ ਸਲਾਹਾਂ ਦੇਣ ਵਾਲੀ? ਉਦੋਂ ਐਨੀ ਹਜੇ ਸਲਾਹਾਂ ਸੁੱਝੀਆਂ ਵੀ ਮੈਂ ਪੁੱਤ ਤੋਰਦਾ ਹੈ, ਉਧਰ ਇੱਥੇ ਤੇ ਦਿਹਾੜੀਆਂ ਕਰਨ ਨੂੰ ਇੱਥੇ ਰੱਖ ਲਿਆ ਵਾ।
ਆਹੋ।
ਸ਼ਰਮ ਚਾਹੀਦੀ ਥੋੜੀ ਬਹੁਤੀ। ਹੁਣ ਤੂੰ ਨਾ ਮਾਤਾ ਵਿੱਚ ਆਵੀਂ, ਮੈਂ ਲਿਆਉਣੀਆਂ ਤੇ ਨੇਰੀਆਂ।
ਕਰੋ ਇੱਥੇ ਖਲੋ, ਮੇਰੀ ਗੱਲ ਸੁਣ। ਨੀ ਕੀ ਮਾੜਾ ਕੀਤਾ ਉਹਨੇ? ਜੇ ਤੂੰ ਨਿਆਣੇ ਨੂੰ ਕਹਿੰਦੀ ਨਾ ਐਡੇ ਤੋਂ ਉਹਨੂੰ ਐਡਾ ਕਰਤਾ, ਦਾੜੀ ਸੁੱਖ ਨਾ ਆ ਗਈ ਸਾਡੇ ਪੁੱਤ ਦੇ, ਹੈਂ?
ਉਹ ਮੇਰੀ
ਪਹਿਲਾਂ ਮੇਰੀ ਗੱਲ ਸੁਣ ਲੈ, ਫੇਰ ਬੋਲੀ। ਤੇਰੀ ਜੀਭ ਚਪੇੜ ਮਾਰਨੀ, ਤੂੰ ਜ਼ਿਆਦਾ ਹੀ ਸਿਰ ਤੇ ਮੇਰੇ ਚੜੀ ਜਾਂਦੀ ਆ। ਮੇਰੀ ਗੱਲ ਸੁਣ, ਕੀ ਮਾੜਾ ਕੀਤਾ? ਪਾਲਿਆ, ਪੜਾਇਆ ਲਿਖਾਇਆ, ਹੁਣ ਐਡਾ ਜਵਾਨ ਕੀਤਾ, ਸੁੱਖ ਨਾਲ ਵਿਆਹ ਕਰਾਂਗੇ ਉਹਦਾ। ਉਹਨੇ ਕੀ ਮਾੜਾ ਕਰਤਾ?
ਉਹ ਚ ਵੀ ਉਹਦਾ ਸਵਾਰਥ ਹੀ, ਮੈਨੂੰ ਸਾਰਾ ਪਤਾ ਵਾ। ਪੈਲੀ ਹੜੱਪਣ ਨੂੰ ਫਿਰਦੀ ਪੈਲੀ ਮੁੰਡੇ ਦੀ, ਵੀ ਗਲ ਦੀ ਬੋਟੀ ਉਹਦੇ ਨਾਲ ਤੋੜਤੀ। ਉਹ ਤੇ ਲਾ ਪਾ ਪੁਲਿਸ ਦੇ ਮੋਹਰ ਪਾਸਪੋਰਟ ਤੇ ਤੇ ਤੋਰਦਾ ਨੂੰ ਬਾਹਰ ਮਾਂ ਮੀਟਰ ਨੂੰ। ਮੁੰਡਾ ਤੇ ਦਿਨ ਰਾਤ ਰੋਂਦਾ ਮਾਂ ਦੀ ਫੋਟੋ ਵੇਖ ਵੇਖ। ਇਹਨੂੰ ਸ਼ਰਮ ਨਹੀਂ ਆਉਂਦੀ? ਇਹਦੀਆਂ ਤਾਂ ਮੈਂ ਲਿਆਉਣੀਆਂ ਨੇਰੀਆਂ ਹੀ। ਉਹਨੂੰ ਸਵਾਰਥ ਕੱਢਣਾ ਸੀ ਆਪਣਾ। ਹੁਣ ਵੇਖੀ ਸਹੀ ਤੂੰ ਬਣਦਾ ਕੀ ਆ।
ਹਾਏ ਨੀ ਇਹਦਾ ਸਿਰ, ਨੀ ਇਹਦੇ ਸਿਰ 'ਚ ਪਤਾ ਨਹੀਂ ਕੀ ਬੈਠਾ, ਨੀ ਕਿਤੇ ਖਾ ਹੀ ਲਿਆ ਇਹ ਜਨਾਨੀ ਨੇ ਤੇ ਸਾਨੂੰ ਖਾ ਹੀ ਲਿਆ ਕਿਤੇ। ਜੇ ਬਾਹਰ ਘਲਾਉਣ ਡਈ ਆ ਤੇ ਉਹ ਮਾੜਾ ਕਰਨ ਡਈ ਆ? ਉਹਨੇ ਸਗੋਂ ਸਭ ਕੁਝ ਚੰਗਾ ਕੀਤਾ ਹੀ। ਇਹਦੇ ਹੁਣ ਉਹ ਗੱਲ ਪਤਾ ਨਹੀਂ ਸੱਪ ਕਿਹੜਾ ਲੇਟਣ ਡਿਆ ਵਾ ਵੀ ਹੁਣ ਲੈ ਹੀ ਆਉਣਾ ਕੁੜੀ ਨੂੰ। ਨੀ ਐਡੀ ਨੀਤ ਦੀ ਮਾੜੀ ਹੋ ਗਈ ਕਿਤੇ।